ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਦੇ YouTube channel ਤੇ Facebook page ViRk StUd FaRm Santnagar ਤੇ। ਉਮੀਦ ਕਰਦੇ ਹਾਂ ਵੀ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਵੋਗੇ। ਜਿੱਦਾਂ ਕਿ ਆਪਣੇ ਸਾਰੇ ਵੀਰ ਭਰਾਵਾਂ ਨੂੰ ਪਤਾ ਵੀ ਜਗਰਾਉਂ ਮੰਡੀ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਅੱਜ ਤਰੀਕ ਹੈ ਉੱਨੀ ਤੇ ਅੱਜ ਸਮਾਪਤੀ ਵਾਲਾ ਦਿਨ ਹੈ ਜਗਰਾਉਂ ਮੰਡੀ ਦਾ। ਤੇ ਆਪਾਂ ਅੱਜ ਆਏ ਹੋਏ ਸੀਗੇ ਘੋੜੇ ਘਾੜੀਆਂ ਵੇਖਣ, ਤੇ ਮੈਂ ਕਿਹਾ ਚਲੋ ਵੀਡੀਓ ਪਾ ਕੇ ਵੀਰ ਭਰਾਵਾਂ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਜਿਵੇਂ ਕਿ ਆਪਾਂ ਸਾਰੇ ਵੀਰ ਭਰਾ ਜਾਣਦੇ ਹਾਂ ਵੀ ਪਿੱਲਰ ਕੰਪਨੀ ਵਾਲੇ ਵੀਰ ਸੋਨੂ ਜਿਹੜੇ ਇਸ ਦੁਨੀਆ ਤੇ ਨਹੀਂ ਰਹੇ, ਉਹਨਾਂ ਦੇ ਗਾਂਹ ਹੁਣ ਭਰਾ ਪੱਪੂ ਹੋਣੀ ਤੇ ਵੀਰ ਸਿਮਰਤ ਹੋਣੀ ਜਿਹੜੇ ਇਸ ਕੰਪਨੀ ਨੂੰ ਹੁਣ ਚਲਾ ਰਹੇ ਨੇ ਤੇ ਆਪਣੇ ਸਪਲੀਮੈਂਟ ਘੋੜਿਆਂ ਨੂੰ ਦੇ ਰਹੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਲੈਂਦੇ ਹਾਂ ਵੀਰ ਉਹਨਾਂ ਤੋਂ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਸਰ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਸੁਣਾਓ ਸੇਠ ਜੀ?
ਬਹੁਤ ਵਧੀਆ ਵਧੀਆ ਜੀ।
ਹੋਰ ਲਾਈਆਂ ਰੌਣਕਾਂ?
ਬਿਲਕੁਲ ਜੀ, ਪੂਰੀਆਂ ਰੌਣਕਾਂ, ਮੰਡੀ ਫੁੱਲ ਭਰੀ ਹੈ ਜੀ, ਐਤਕੀ ਗਰਮੀ ਫੁੱਲ ਪੈ ਰਹੀ ਹੈ।
ਹਾਂਜੀ, ਤੇ ਹੋਰ ਕਿਵੇਂ ਚੱਲ ਰਿਹਾ ਸਪਲੀਮੈਂਟ ਦਾ ਕੰਮ?
ਵਧੀਆ ਵਧੀਆ ਚੱਲਦਾ ਸਪਲੀਮੈਂਟ ਦਾ ਸਾਰੇ ਘੋੜਿਆਂ ਦੇ।
ਤੇ ਆਪਾਂ ਸਾਰੇ ਵੀਰ ਭਰਾਵਾਂ ਦੇ ਆਪਣੇ ਯੂਟਿਊਬਰ ਤੇ YouTube ਤੇ ਤੇ Facebook ਤੇ ਜਿੰਨੇ ਆਪਣੇ ਦਰਸ਼ਕ ਵੀਰ ਵੀਡੀਓ ਵੇਖਦੇ ਨੇ, ਉਹਨਾਂ ਦੀ ਜਾਣਕਾਰੀ ਲਈ ਦੱਸ ਦਈਏ ਆਪਾਂ ਵੀ ਕਿਹੜਾ ਸਪਲੀਮੈਂਟ ਆਪਾਂ ਘੋੜਿਆਂ ਨੂੰ ਪਾਉਣਾ ਚਾਹੀਦਾ ਤੇ ਕਿਸ ਤਰੀਕੇ ਨਾਲ ਪਾਉਣਾ ਚਾਹੀਦਾ, ਕਿਉਂਕਿ ਅੱਜ ਕੱਲ ਬੰਦੇ ਨੌਲੇਜ ਤੋਂ ਬਿਨਾਂ ਸਮਾਨ ਲੈਂਦੇ ਨੇ, ਪ੍ਰੋਡਕਟ ਲੈਂਦੇ ਨੇ ਤੇ ਆਪਦੇ ਜਾਨਵਰ ਦਾ ਕਿਤੇ ਨਾ ਕਿਤੇ ਨੁਕਸਾਨ ਕਰਾ ਦਿੰਦੇ ਨੇ।
ਬਿਲਕੁਲ ਜੀ ਬਿਲਕੁਲ। ਹਾਂ ਬਿਲਕੁਲ ਜੀ, ਬਿਲਕੁਲ ਸਹੀ ਹੈ।
ਤੇ ਤੁਹਾਡੇ ਤਜਰਬਾ ਬਹੁਤ ਏ, ਇਸ ਕਰਕੇ ਮੈਂ ਕਿਹਾ ਵੀ ਵੀਡੀਓ ਪਾ ਕੇ ਕਈ ਵੀਰ ਭਰਾਵਾਂ ਦੇ ਮੈਨੂੰ ਫੋਨ ਮੈਸੇਜ ਆਉਂਦੇ ਰਹਿੰਦੇ ਵੀ ਬਾਈ ਜੀ ਤੁਸੀਂ ਕਿਹੜਾ ਸਪਲੀਮੈਂਟ ਪਾਉਂਦੇ ਜੇ, ਕਿਹੜਾ ਘੋੜਿਆਂ ਨੂੰ ਕਿਹੜੀ ਖੁਰਾਕ ਪਾਉਂਦੇ ਜੇ। ਉਸ ਕਰਕੇ ਮੈਂ ਅੱਜ ਵੀਡੀਓ ਹੀ ਬਣਾ ਕੇ ਪਾ ਦਿੰਨੇ ਆ, ਕਿਉਂਕਿ ਆਪਾਂ ਸਾਰੇ ਸਪਲੀਮੈਂਟ ਤੁਹਾਡੇ ਤੋਂ ਹੀ ਖੜਦੇ ਆ।
ਓਕੇ ਜੀ, ਓਕੇ ਸਰ, ਬਿਲਕੁਲ ਸਰ। ਸਾਡਾ ਇੱਕ ਪ੍ਰੋਡਕਟ ਆਉਂਦਾ ਐਂਪਰਵਾਈਸੀ ਪਾਊਡਰ, ਜਿਹੜਾ ਵੀਹ ਤੋਂ ਪੱਚੀ ਸਾਲ ਪੁਰਾਣਾ ਹੈਗਾ, ਸਾਰੇ ਲੋਕੀ ਇਹਨੂੰ ਵਰਤਦੇ ਹੈਗੇ।
ਅੱਛਾ ਜੀ,
ਇਹ ਸਟਾਰਟ ਹੋ ਜਾਂਦਾ ਛੇ ਮਹੀਨੇ ਤੋਂ ਸਟਾਰਟ ਹੁੰਦਾ ਬੱਚਿਆਂ ਤੋਂ,
ਠੀਕ ਹੈ ਜੀ। ਛੇ ਮਹੀਨਿਆਂ ਦੇ ਬੱਚੇ ਤੋਂ ਸ਼ੁਰੂ ਕਰ ਸਕਦੇ ਹਾਂ।
ਬਿਲਕੁਲ ਸਟਾਰਟ ਕਰ ਸਕਦੇ ਆ।
ਠੀਕ ਹੈ ਜੀ।
ਹੋਰ ਸਰ ਕੀ ਹਾਲ ਹੈ ਜੀ?
ਕਿਵੇਂ ਹੋ?
ਵਧੀਆ ਵਧੀਆ ਸਰ ਜੀ।
ਠੀਕ ਠਾਕ ਆ?
ਹਾਂਜੀ ਠੀਕ।
ਟਿਊਬਾਂ ਜਿਹੀਆਂ ਹੈ ਕਿ ਨਹੀਂ?
ਬਛੇਰੀਆਂ ਨੂੰ ਦੇ ਸਕਦੇ ਆ, ਬਛੇਰਿਆਂ ਨੂੰ ਦੇ ਸਕਦੇ ਆ ਜੀ।
ਹਾਂ ਅੰਕਲ ਮੋੜ ਆ ਗਏ ਵਿੱਚ। ਹੋਰ ਅੰਕਲ ਜੀ ਸਤਿ ਸ੍ਰੀ ਅਕਾਲ ਜੀ। ਚੱਲਦੀ ਵੀਡੀਓ ਦੇ ਵਿੱਚ ਤੁਸੀਂ ਐਂਟਰੀ ਮਾਰੀ, ਹੋਰ ਸੁਣਾਓ?
ਚੱਲ ਹੋਰ ਠੀਕ ਠਾਕ ਹੋ? ਬਸ ਬਹੁਤ ਵਧੀਆ, ਤੁਸੀਂ ਦੱਸੋ ਕੀ ਹਾਲ ਆ?
ਵਧੀਆ ਵਧੀਆ, ਠੀਕ ਹੈ ਜਾਨਵਰ ਸਾਰੇ?
ਹੋਰ ਠੀਕ ਐਨ ਪੂਰੇ ਵਧੀਆ ਜੀ, ਪੂਰੇ ਵਧੀਆ।
ਕੀ ਮਾਹੌਲ ਹੈ ਮੰਡੀ ਦਾ ਜੀ?
ਮੈਂ ਤਾਂ ਯਾਰ ਅੱਜ ਹੀ ਆਇਆ ਤੇ ਮਾਹੌਲ ਤਾਂ ਵਧੀਆ ਹੀ ਆ, ਜਿੱਥੇ ਦੋਸਤ ਮਿੱਤਰ ਮਿਲ ਜਾਣ ਆਪਾਂ ਨੂੰ ਤਾਂ ਇੰਨਾ ਹੀ ਬਹੁਤ ਆ।
ਅੱਛਾ ਜੀ, ਬਿਲਕੁਲ ਬਿਲਕੁਲ। ਚੱਲਦੀ ਵੀਡੀਓ ਦੇ ਵਿੱਚ ਚਲੋ
ਇਹ ਪ੍ਰੋਡਕਟ ਆਪਣੇ
ਇਹ ਤਾਂ ਜਿਹੜੇ
ਐਂਟਰੀ ਮਾਰ ਲਈ ਤੁਸੀਂ।
ਬੰਦੇ ਆ ਜੀ ਸਾਰੇ।
ਘੋੜੇ ਆ ਨਾ, ਜਿਹੜੇ ਘੋੜੇ ਆ, ਇਹ ਤਾਂ ਜ਼ਿੰਦਗੀ ਜਿਉਣ ਦਾ ਇੱਕ ਜਰੀਆ।
ਹਾਂਜੀ
ਠੀਕ ਆ, ਆਪਾਂ ਆਸਾਂ ਹੀ ਵੱਡੀਆਂ ਕਰ ਲੈਂਦੇ ਆ, ਪਰਮਾਤਮਾ ਘਾਟਾ ਕੋਈ ਨਹੀਂ ਰੱਖਦਾ।
ਹਾਂਜੀ, ਬਿਲਕੁਲ ਬਿਲਕੁਲ। ਮੇਰੇ ਨਾਲੇ ਮੇਲੇ ਦੇ ਥਰੂ ਬੰਦਾ ਮੇਲ ਗੇਲ ਹੋ ਜਾਂਦਾ, ਸੱਜਣ ਭਰਾਵਾਂ ਨੂੰ ਮਿਲਿਆ ਜਾਂਦਾ ਜੀ।
ਮਿਲ ਗਿਲ ਹੋ ਜਾਂਦਾ, ਠੀਕ ਆ ਨਾ ਗੱਲ। ਚਲੋ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ ਤੇ ਸਿਹਤ ਸਹੀ ਰੱਖੇ, ਬਾਕੀ ਗੱਲਾਂ ਦਾ ਅੱਗੇ ਚੱਲੀ ਜਾਣਾ ਕੰਮ।
ਬਸ ਜੀ, ਹੱਸਦਿਆਂ ਵਾਸਦਿਆਂ ਤੇ ਮੇਲੇ ਆ ਜੀ।
ਹਾਂ, ਹੱਸਦੇ ਵਸਦੇ ਰਹੇ। ਹੋਰ ਠੀਕ ਹੈ ਜੀ, ਓਕੇ ਜੀ।
ਠੀਕ ਹੈ ਜੀ, ਠੀਕ ਹੈ ਅੰਕਲ ਜੀ, ਠੀਕ ਹੈ ਬਾਈ ਜੀ। ਹਾਂਜੀ ਅੰਕਲ ਦੱਸੋ ਜੀ ਬਾਈ ਸਾਹਿਬ ਹੁਣ।
ਇਹ ਸਰ ਬਛੇਰੇ ਬਛੇਰੀਆਂ ਨੂੰ, ਘੋੜੇ ਘੋੜੀਆਂ ਨੂੰ ਸਾਰਿਆਂ ਨੂੰ ਦਿੱਤਾ ਜਾਂਦਾ, ਪ੍ਰੈਗਨੈਂਟ ਘੋੜੀਆਂ ਨੂੰ ਵੀ ਦਿੱਤਾ ਜਾਂਦਾ ਪਾਊਡਰ ਜੀ।
ਹਾਂਜੀ ਠੀਕ ਹੈ ਜੀ।
ਤੇ ਇਹਦੀ ਕੋਸਟ ਕੀ ਹੈ ਪੱਪੂ ਵੀਰ?
ਠੀਕ ਹੈ ਜੀ, ਬੱਚਿਆਂ ਨੂੰ। ਇਹ ਸਰ ਇੱਕ ਕੇਜੀ ਜਿਹੜਾ ਹੁੰਦਾ ਸਾਢੇ ਛੇ ਸੌ ਰੁਪਏ ਦਾ ਹੁੰਦਾ ਜੀ ਇੱਕ ਕਿਲੋ।
ਸਾਢੇ ਛੇ ਸੌ ਰੁਪਏ ਕਿਲੋ।
ਇਹਦੀ ਪੈਕਿੰਗ ਜਿਹੜੀ ਇੱਕ ਕਿਲੋ, ਪੰਜ ਕਿਲੋ, ਪੱਚੀ ਕਿਲੋ ਦੇ ਵਿੱਚ ਆਉਂਦੀ ਹੈ ਜੀ।
ਤੇ ਜਿਹੜੀ ਪੰਜ ਕਿਲੋ ਦੀ ਪੈਕਿੰਗ ਏ ਉਹ ਕਿੰਨੇ ਦੀ ਹੈ ਜੀ?
ਹਾਂਜੀ ਹਾਂਜੀ ਔਰ ਉਹ ਸਰ ਸਤਾਈ ਸੌ ਪੰਜਾਹ ਰੁਪਏ ਦੀ ਹੈਗੀ ਹੈ ਜੀ।
ਸਤਾਈ ਸੌ ਪੰਜਾਹ ਰੁਪਏ ਦੀ ਦੋਸਤੋ ਆ ਪੈਕਿੰਗ ਏ ਤੇ ਬਹੁਤ ਹੀ ਵਧੀਆ ਤੇ ਬੈਸਟ ਰਿਜ਼ਲਟ ਵਾਲੀ ਚੀਜ਼ ਏ।
ਹਾਂ, ਅਗਰ ਸਾਰੇ ਇਹਦੇ ਵਿੱਚ ਮਿਕਸ ਕਰ ਲਈਏ ਤਾਂ ਐਡ ਗੋਨਾਡੋਨ ਦੋ ਕਿਲੋ ਦੇ ਵਿੱਚ ਇੱਕ ਕਿਲੋ ਕਰ ਸਕਦੇ ਹਾਂ ਜੀ ਆਪਾਂ, ਔਰ ਇਹਦਾ ਪਾਵਰ ਜ਼ਿਆਦਾ ਵੱਧ ਜਾਂਦੀ, ਗਰੋਥ ਜ਼ਿਆਦਾ ਵਧੀਆ ਹੁੰਦੀ ਹੈਗੀ।
ਤੇ ਇਹਦੇ ਨਾਲ ਐਡ ਹੋਰ ਕੀ ਕਰਨਾ ਹੁੰਦਾ ਜੀ? ਦੋ ਕਿਲੋ ਦੇ ਵਿੱਚ।
ਪਿੱਛੇ ਏਰੀਆ ਦੇ ਵਿੱਚ ਬਹੁਤ ਵਧੀਆ ਕੰਮ, ਖੁਰਾਂ ਤੇ ਪੈਰਾਂ ਤੇ ਸਾਰੇ ਪਾਸੇ ਕੰਮ ਕਰਦਾ ਹੈਗਾ।
ਠੀਕ ਹੈ ਜੀ, ਠੀਕ ਹੈ ਵੀ ਪੰਜ ਕਿਲੋ ਗੋਨਾਡਨ, ਪੰਜ ਕਿਲੋ ਐਮਪਰੋਪਿਰ ਵਾਈਸੀ ਦੇ ਵਿੱਚ ਦੋ ਕਿਲੋ ਗੋਨਾਡਨ ਆਪਾਂ ਪਾ ਸਕਦੇ ਹਾਂ।
ਐਂਪਰਵਾਈਸੀ ਦੋ ਕਿਲੋ ਗੋਨਾ, ਦੋ ਕਿਲੋ ਗੋਨਾਡੋਨ ਪਾ ਕੇ ਵਧੀਆ ਰਿਜ਼ਲਟ ਮਿਲਦੇ, ਵਧੀਆ ਰਿਸਪੌਂਸ, ਬੱਚਾ ਵਧੀਆ ਤਿਆਰ ਹੁੰਦਾ। ਪੰਜ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਰਿਸਪੌਂਸ ਮਿਲਣਾ ਸਟਾਰਟ ਹੋ ਜਾਂਦਾ ਜੀ।
ਠੀਕ ਹੈ, ਠੀਕ। ਤੇ ਇੱਕ ਜਿਹੜਾ ਜਨੇਪੈਚ ਹੈ ਜੀ, ਇਹਦਾ ਕੀ ਹੈ ਜੀ?
ਆਹ ਜਨੇ ਪੈਚ ਆ ਸਰ, ਇਹ ਇਹ ਪੈਰਾਂ ਦਾ ਵਾਸਤੇ ਬਹੁਤ ਵਧੀਆ, ਗੰਪੀਆਂ ਨਹੀਂ ਬੈਠਣ ਦਿੰਦਾ ਇਹ ਜੀ।
ਠੀਕ ਹੈ ਜੀ, ਠੀਕ ਹੈ। ਇੱਧਰ ਉਧਰੋਂ ਧੁੱਪ ਪੈਂਦੀ, ਇੱਧਰ ਨੂੰ ਆਓ ਜੀ।
ਚਮਕ ਚਮਕ ਇਹਨਾਂ ਪੂਰੀ ਆਉਂਦੀ ਹੈਗੀ ਹੈ ਜੀ। ਇਹ ਨਾਲ ਪੰਦਰਾਂ ਤੋਂ ਵੀਹ ਐਮ ਐਲ ਘੋੜੀਆਂ ਨੂੰ ਦੇ ਸਕਦੇ। ਪ੍ਰੈਗਨੈਂਟ ਘੋੜੀਆਂ ਤੇ ਬਹੁਤ ਵਧੀਆ ਅੰਦਰ ਬੱਚਿਆਂ ਦੀ ਗਰੋਥ ਹੁੰਦੀ ਹੈ ਇਹਦੇ ਨਾਲ।
ਠੀਕ ਹੈ ਜੀ,
ਪ੍ਰੈਗਨੈਂਟ ਦੇ ਵਿੱਚ ਦਿੱਤਾ ਜਾਂਦਾ ਵੀਹ ਐਮ ਐਲ। ਇੱਕ ਦਿਨ ਦੇ ਬੱਚੇ ਨੂੰ ਜਿਨੇ ਪੈਚ ਅਸੀਂ ਦੇ ਸਕਦੇ ਹਾਂ, ਇੱਕ ਐਮ ਐਲ ਤੋਂ ਸਟਾਰਟ ਕਰ ਸਕਦੇ ਹਾਂ ਜੀ।
ਠੀਕ ਹੈ ਜੀ।
ਇਹ ਤੋਂ
ਤੇ ਹੋਰ ਪ੍ਰੋਡਕਟ ਜਿਹੜੇ ਆਪਣੇ?
ਅੱਜ ਕੱਲ੍ਹ ਗਰਮੀ ਦੇ ਵਿੱਚ ਕੁਆਇਨ ਹਾਈਡਰੇਟ ਦਿੱਤਾ ਜਾਂਦਾ ਜੀ ਪਾਣੀ ਦੀ ਘਾਟ ਵਾਸਤੇ, ਨਵੇਂ ਸੈੱਲ ਬਣਾਉਂਦਾ ਘੋੜਿਆਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਨਾ, ਪਾਣੀ ਦੀ ਕਮੀ ਆ ਜਾਂਦੀ ਹੈ ਕਈ ਵਾਰ, ਬੱਚੇ ਡੀਹਾਈਡਰੇਸ਼ਨ ਹੋ ਜਾਂਦਾ, ਉਹਦੇ ਵਿੱਚ ਵਰਤਿਆ ਜਾਂਦਾ ਜੀ ਕੁਆਇਨ ਹਾਈਡਰੇਟ।
ਉਹ ਹਾਂਜੀ ਹਾਂਜੀ ਹਾਂਜੀ। ਇਹਦੀ ਕੀ ਕੀਮਤ ਹੈ ਜੀ?
ਇਹ ਸਰ ਇਹਦਾ ਐਮ ਆਰ ਪੀ ਬਵੰਜਾ ਸੌ ਰੁਪਈਆ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ,
ਠੀਕ ਹੈ ਜੀ। ਇਹਦੀ ਵੱਡੇ ਘੋੜੇ ਨੂੰ ਆਪਾਂ ਇੱਕ ਲੀਟਰ ਪਾਣੀ ਦੇ ਵਿੱਚ ਚਾਲੀ ਐਮ ਐਲ ਡੇਲੀ ਘੋਲ ਕੇ ਪਿਲਾ ਸਕਦੇ ਹਾਂ, ਪਾਣੀ ਦੀ ਕਮੀ ਪੂਰੀ ਕਰਦਾ ਜੀ।
ਠੀਕ ਹੈ।
ਉਹ ਸਾਡੀ ਆ ਟਿਊਬ ਹੁੰਦੀ ਬੰਨ ਵਾਸਤੇ।
ਇਹਦੀ ਆਪਾਂ ਇਹਦਾ ਪ੍ਰਾਈਸ ਦੱਸਣਾ ਭੁੱਲ ਗਏ।
ਇਹ ਸਾਰੇ ਦਾ ਅਠਾਰਾਂ ਸੌ ਸੱਤਰ ਐਮ ਦੋ ਹਜ਼ਾਰ ਵੀਹ ਐਮ ਆਰ ਪੀ ਹੈ ਜੀ।
ਠੀਕ ਹੈ ਜੀ, ਦੋ ਹਜ਼ਾਰ ਵੀਹ
ਕੀ ਹਾਲ ਹੈ ਸਰ? ਔਰ ਹਰ ਕੋਈ ਬੰਦਾ ਵਰਤਦਾ ਜੀ, ਕਹਿਣ ਦੀ ਲੋੜ ਨਹੀਂ, ਸਾਨੂੰ ਦੱਸਣ ਦੀ ਲੋੜ ਨਹੀਂ ਹੈਗੀ।
ਜਨੇਪ।
ਵੀਹ ਸਾਲ ਪੁਰਾਣੀ ਕੰਪਨੀ, ਸਾਰੇ ਪਾਉਂਦੇ ਹੈਗੇ ਆ।
ਠੀਕ ਹੈ ਜੀ, ਠੀਕ ਹੈ। ਤੇ ਹਾਂਜੀ ਹਾਂਜੀ, ਆਪਾਂ ਆਪ ਹੀ ਅਕਸਰ ਆਪਣੇ ਜਾਨਵਰਾਂ ਲਈ ਪਾਉਂਦੇ ਆ।
ਬਿਲਕੁਲ ਜੀ।
ਤੇ ਆਹ ਇੰਜੈਕਸ਼ਨ ਵਗੈਰਾ ਦੱਸੋ ਜੀ।
ਇਹ ਜਨੇਪਾ ਦੇ ਇੰਜੈਕਸ਼ਨ ਤਾਕਤ ਵਾਸਤੇ ਪ੍ਰੈਗਨੈਂਟ ਘੋੜੀਆਂ ਦੇ ਲਾ ਸਕਦੇ ਆ, ਜਿਹੜੀਆਂ ਘੋੜੀਆਂ ਰਹਿੰਦੀਆਂ ਨਹੀਂ ਉਹਨਾਂ ਦੇ ਵੀ ਲਗਾ ਸਕਦੇ ਆ ਜੀ।
ਠੀਕ ਹੈ ਜੀ, ਠੀਕ ਹੈ।
ਬੱਚਿਆਂ ਦੇ ਛੇ ਮਹੀਨੇ ਤੋਂ ਉੱਪਰ ਦੀਆਂ, vitamin A, D, three, H, ਸਾਰਾ ਕੁਝ ਬਾਇਓਟੀਨ ਦੇ ਵਿੱਚ ਸਾਰੇ ਕੁਝ ਹੀ ਹੁੰਦਾ ਜੀ।
Vitamin A, vitamin. ਠੀਕ ਹੈ ਜੀ। ਤੇ ਉਹ ਆਪਣੀਆਂ ਜਿਹੜੀਆਂ ਦੂਸਰੀਆਂ?
ਆਹ ਇੱਕ ਟਿਊਬ ਆ ਸਾਡੀ ਆਇਲ ਮੇਕਾ, ਵੱਡੇ ਘੋੜਿਆਂ ਲਈ ਹੈ ਜੀ।
ਹਾਂਜੀ ਹਾਂਜੀ, ਜਿਹੜੇ ਵੱਡੇ ਸਟੈਲੀਅਨ ਨੇ ਉਹਨਾਂ ਲਈ।
ਹਾਂ, ਉਹਨਾਂ ਨੂੰ ਦੇ ਸਕਦੇ ਜਾਂ ਕਮਜ਼ੋਰ ਘੋੜੀਆਂ ਉਹਨਾਂ ਦੇ ਵਿੱਚ ਵੀ ਇਹ ਵਰਤਿਆ ਜਾ ਸਕਦਾ ਆਇਲ ਮੇਕਰ।
ਠੀਕ। ਇਹ ਇਹਦਾ ਕੀ ਪ੍ਰਾਈਸ ਹੈ ਜੀ ਓਲ ਮੈਗਾ ਦਾ?
ਇਹ ਸਰ ਨੌ ਹਜ਼ਾਰ ਰੁਪਏ ਦਾ ਹੁੰਦਾ ਦੋ ਲੀਟਰ ਤੇ ਬੱਤੀ ਬੱਤੀ ਹਜ਼ਾਰ ਦਾ ਹੁੰਦਾ ਦਸ ਲੀਟਰ,
ਬੱਤੀ ਹਜ਼ਾਰ ਰੁਪਏ ਦਾ।
ਦਸ ਲੀਟਰ।
ਠੀਕ ਹੈ ਜੀ, ਠੀਕ ਹੈ। ਤੇ ਆਹ ਦੂਸਰਾ ਮਸਲ ਪਾਵਰ ਤੇ ਪਾਵਰ ਪਰਫਾਰਮੈਂਸ।
ਇਹ ਸਰ ਹਾਈਟ ਵਾਲੀ ਕਿੱਟ ਹੁੰਦੀ ਹੈ ਸਾਡੀ ਜੀ, ਵਨ ਟਾਈਮ ਯੂਜ਼ ਕੀਤੀ ਜਾਂਦੀ ਹੈ ਜੀ।
ਅੱਛਾ, ਹਾਈਟ ਵਧਾਉਣ ਵਾਲੀ
ਹਾਂਜੀ ਹਾਂਜੀ, ਹਾਈਟ ਵਾਸਤੇ ਹੁੰਦੀ, ਮਤਲਬ ਬਹੁਤ ਪਾਵਰ।
ਇਹ ਜੀ। ਜੇ ਆਪਾਂ ਪੂਰੀ ਕਿੱਟ ਪ੍ਰੋਪਰ ਕਿਸੇ ਜਾਨਵਰ ਨੂੰ ਦੇਣੀ, ਗਰੰਟੀ ਨਾਲ ਹਾਈਟ ਵਧੇਗੀ ਜੀ?
ਅਸੀਂ ਸਰ ਇਹ ਨਹੀਂ ਗਰੰਟੀ ਨਹੀਂ ਦਿੰਦੇ ਹੈਗੇ, ਜੋ ਉਹਦੀ ਨੈਚੁਰਲੀ ਬਲੱਡ ਲਾਈਨ ਹੁੰਦੀ ਉਸ ਹਿਸਾਬ ਨਾਲ ਇਹਦੀ ਹਾਈਟ ਵੱਧਦੀ।
ਠੀਕ
ਲੋਕੀ ਆ ਸਾਨੂੰ ਆਪੇ ਹੀ ਦੱਸਦੇ, ਦੁਬਾਰਾ ਮੰਗਦੇ ਸਾਡੇ ਕੋਲ।
ਠੀਕ। ਤੇ ਇਹਦਾ ਕਿੱਟ ਦਾ ਕੀ ਪ੍ਰਾਈਸ ਹੈ ਜੀ?
ਇਹਦਾ ਸਰ ਕਿੱਟ ਤੀਹ ਹਜ਼ਾਰ ਰੁਪਏ ਦੀ ਹੈ,
ਇਹ ਇੰਪੋਰਟਡ ਹੈ ਫਿਰ ਇਸ ਕਰਕੇ ਥੋੜਾ ਕੋਸਟਲੀ ਨੇ।
ਬੈਲਜੀਅਮ ਤੋਂ ਆਂਦੀ, ਬਾਹਰੋਂ ਆਂਦੀ, ਕੈਬਲਰ ਕੰਪਨੀ ਦੀ ਹੈ।
ਠੀਕ ਹੈ ਜੀ। ਲੈ ਦੋਸਤੋ, ਕੈਬਲਰ ਕੰਪਨੀ ਦੀਆਂ ਕਿੱਟ ਹੈ ਤੀਹ ਹਜ਼ਾਰ ਰੁਪਏ ਦੀ, ਆਂਦੇ ਵੀ ਹਾਈਟ ਤੇ ਗਰੋਥ ਵਧਾਉਣ ਦੇ ਕੰਮ ਆਉਂਦੀ ਏ। ਬਾਕੀ ਆਪਣਾ ਜੇ ਕਿਸੇ ਵੀਰ ਭਰਾ ਨੇ ਵੀਡੀਓ ਵੇਖ ਕੇ ਤੁਹਾਨੂੰ ਕੰਟੈਕਟ ਕਰ ਲੇ।
ਪੱਪੂ ਕੁਮਾਰ ਮੇਰਾ ਨਾਮ ਹੈ ਜੀ।
ਪੱਪੂ ਕੁਮਾਰ ਨਾਮ ਹੈ ਜੀ।
ਪਚਾਨਵੇਂ ਨੌਂ ਦੋ ਅੱਠ ਇੱਕ ਦੋ ਚਾਰ ਚਾਰ ਸੱਤ ਪੰਜ ਮੇਰਾ ਨੰਬਰ ਹੈਗਾ ਜੀ।
ਦੁਬਾਰਾ ਦੱਸ ਦਿਓ ਜੀ।
ਪਚਾਨਵੇਂ ਨੌਂ ਦੋ ਅੱਠ ਇੱਕ ਦੋ ਚਾਰ ਚਾਰ ਸੱਤ ਪੰਜ।
ਬਾਕੀ ਆਪਾਂ ਦੋਸਤੋ ਵੀਡੀਓ ਦੇ ਵਿੱਚ ਵੀ ਲਾ ਦਾਂਗੇ, ਤੇ ਜੇ ਕਿਸੇ ਵੀਰ ਭਰਾ ਨੇ ਕੋਈ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ, ਕੋਈ ਵੀ ਪ੍ਰੋਡਕਟ ਲੈਣਾ ਹੋਵੇ ਪਿੱਲਰ ਕੰਪਨੀ ਦਾ, ਤੇ ਬਾਈ ਪੱਪੂ ਕੁਮਾਰ ਨਾਲ ਗੱਲ ਕਰਕੇ ਆਪਦੇ ਘਰੇ ਡਿਲੀਵਰੀ ਕਰਵਾ ਸਕਦੇ ਆ। ਬਾਈ ਹੁਣੀ ਬਾਏ ਬੱਸ ਜਾਂ ਜਿਸੇ ਤਰ੍ਹਾਂ ਵੀ,
ਹਾਂ, ਨਾਲ ਬ੍ਰਦਰ ਹੁੰਦਾ ਨਾਲ ਵਿਕਰਾਂਤ ਮੇਰੇ ਨਾਲ, ਉਹਨਾਂ ਨੂੰ ਮੈਂ ਭੇਜ ਦੇਣਾ, ਉਹ ਦੇ ਆਉਂਦੇ, ਡਿਲੀਵਰ ਕਰ ਦਿੰਦੇ।
ਹਾਂ, ਜਿਸ ਕਿਸੇ ਵੀ ਤਰ੍ਹਾਂ ਅਰੇਂਜਮੈਂਟ ਹੋਵੇ ਬਾਈ ਉਹਨਾਂ ਦਾ ਡਿਲੀਵਰੀ ਕਰਨ, ਜੇ ਨੇੜੇ ਹੋਵੇ ਤੇ ਆਪ ਵੀ ਡਿਲੀਵਰ ਕਰਵਾ ਦੇਣਗੇ, ਜੇ ਦੂਰ ਹੋਵੇ ਬਾਈ ਉਹਨਾਂ ਦੀਆਂ ਬ੍ਰਾਂਚਾਂ ਨੇ ਜਗ੍ਹਾ ਜਗ੍ਹਾ ਤੇ।
ਹਾਂ, ਉਹ ਹਾਂ, ਜਿੱਥੇ ਮਰਜ਼ੀ ਕਹੋ ਅਸੀਂ।
ਜਿਵੇਂ ਹੁਣ ਬਾਈ ਆ ਸਿਮਰਤ ਤੇ ਇਹ ਮਾਨਸਾ ਹੁੰਦਾ, ਜੇ ਮਾਨਸਾ ਦੇ ਨੇੜੇ ਤੇੜੇ ਵਾਲੇ ਆ ਬਾਈ ਨਾਲ ਕੰਟੈਕਟ ਕਰ ਸਕਦੇ ਜੇ। ਬਾਈ ਤੁਹਾਡਾ ਵੀ ਨੰਬਰ ਦੇ ਦਿਓ ਇੱਕ ਵਾਰ।
ਆ ਸਾਰਾ ਫੋਟੋ ਪਾ ਦਈਏ ਮੇਰੇ ਭਰਾ ਦੀ ਹੈ ਜੀ, ਪਹਿਲਾਂ ਇਹ ਪਾ ਹਾਂ, ਇਹ
ਹਾਂ ਜ਼ਰੂਰ, ਇਹ ਇਹਨਾਂ ਨੂੰ ਕੌਣ ਨਹੀਂ ਜਾਣਦਾ ਜੀ। ਇਹ ਵੀਰ ਸੋਨੂ ਸੀ ਜਿਨ੍ਹਾਂ ਨੇ ਆ ਸਾਰਾ ਕੰਮ ਸ਼ੁਰੂ ਕੀਤਾ ਸੀਗਾ।
ਸਟਾਰਟ ਕੀਤਾ ਹੈ।
ਉਹ ਕਿਸੇ ਕਾਰਨ ਅੱਜ ਕਿਸੇ ਕਾਰਨ ਇਹ ਦੁਨੀਆ ਤੇ ਨਹੀਂ ਰਹੇ।
ਸਰਸਾ ਹੋ ਗਿਆ,
ਚਲੋ ਰੱਬ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਬਾਕੀ ਸਾਰੇ ਵੀਰ ਭਰਾ ਆਪਾਂ ਹੀ ਅਰਦਾਸ ਬੇਨਤੀ ਕਰਦੇ ਆਂ। ਤੇ ਆ ਬਾਈ ਸਿਮਰਤ, ਤੁਹਾਡਾ ਕੰਟੈਕਟ ਨੰਬਰ ਵੀ ਪਾ ਦਿਓ।
ਬਿਆਸੀ ਅੱਠ ਸੌ ਚਾਲੀ ਜੀ ਤਿਰਾਸੀ ਪੰਜ ਸੌ ਇਕਾਹਠ, ਬਿਆਸੀ ਅੱਠ ਸੌ ਚਾਲੀ ਤਿਰਾਸੀ ਪੰਜ ਸੌ ਇਕਾਹਠ।
ਹਾਂਜੀ,
ਸਰਦੂਲਗੜ੍ਹ ਏਰੀਆ ਬਠਿੰਡਾ ਹੋ ਗਿਆ ਜੀ, ਸਰਸਾ।
ਸਰਦ ਸਰਦੂਲਗੜ੍ਹ, ਬਠਿੰਡਾ, ਮਾਨਸਾ, ਸਰਸਾ, ਰਾਜਸਥਾਨ ਦੇ ਨੇੜੇ ਨੇੜੇ ਨੌਰ, ਬਹਾਦਰਾ, ਜਿੱਥੇ ਵੀਰ ਕਿਤੇ ਵੀ ਕਹਿੰਦਾ ਕਿਸੇ ਨੇ ਸਮਾਨ ਮੰਗਾਉਣਾ, ਬਾਈ ਆਂਦਾ ਵੀ ਮੈਂ ਉਹਨਾਂ ਦੇ ਘਰੇ ਜਾ ਕੇ ਡਿਲੀਵਰੀ ਕਰ ਆਉਂਗਾ।
ਹਾਂਜੀ, ਇਹ ਸਾਰਾ ਆਪਣੇ ਕੋਲ
ਵੀ ਗੱਲ ਇਹ ਆ ਵੀ ਸਮਾਨ ਥੋੜਾ ਜਿਵੇਂ ਇਹ ਨਹੀਂਗਾ ਵੀ ਕੋਈ ਕਵੇ ਵੀ ਇੱਕ ਕਿਲੋ ਦੇਣ ਆ ਜਾ, ਕੋਈ ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਦਾ ਪ੍ਰੋਡਕਟ ਹੋਣ, ਕੋਈ ਦੋ ਚਾਰ ਭਰਾ ਰਲ ਮਿਲ ਕੇ ਬਾਈ ਨੂੰ ਫੋਨ ਕਰਕੇ ਤੁਸੀਂ ਆਪਦੇ ਘਰੇ ਬੈਠੇ ਸਮਾਨ ਮੰਗਵਾ ਸਕਦੇ ਜੇ। ਬਾਕੀ ਇੱਕ ਗੱਲ ਹੁੰਦੀ ਹੈ ਬਾਈ ਜੀ ਕਹਿਣ ਦੀ, ਇਹ ਮੈਂ ਹੱਥੀਂ ਆਪਣੇ ਜਾਨਵਰਾਂ ਨੂੰ ਦਿੱਤੀ ਹੋਈਆਂ ਚੀਜ਼ਾਂ ਨੇ ਤੇ ਬਹੁਤ ਹੀ ਵਧੀਆ ਰਿਜ਼ਲਟ ਹੈ। ਠੀਕ ਹੈ ਬਾਈ ਜੀ, ਧੰਨਵਾਦ ਜੀ। ਠੀਕ ਹੈ।